ਬੀਤੇ ਸਾਲਾਂ ਦੇ ਮੁਕਾਬਲੇ ਜਿੱਥੇ ਇਸ ਵਾਰ ਗਰਮੀ ਦੇ ਮੌਸਮ 'ਚ ਰਿਕਾਰਡ ਤੋੜ ਵਾਧਾ ਹੋਇਆ ਹੈ, ਉੱਥੇ ਹੀ ਲਗਾਤਾਰ ਵੱਧ ਰਹੇ ਪ੍ਰਦੂਸ਼ਣ ਅਤੇ ਰੁੱਖਾਂ ਦੀ ਹੋ ਰਹੀ ਕਟਾਈ ਦੇ ਕਾਰਨ ਵਾਤਾਵਰਨ 'ਚ ਲਗਾਤਾਰ ਅਸੰਤੁਲਨ ਕਾਇਮ ਹੋ ਰਿਹਾ ਹੈ, ਜਿਸ ਦੇ ਮੱਦੇਨਜ਼ਰ ਅੱਜ ਖੇਤਰ ਦੇ ਪਿੰਡ ਕੋਲਾਪੁਰ ਦੇ ਨੌਜਵਾਨਾਂ ਵੱਲੋਂ ਅਹਿਮ ਉਪਰਾਲਾ ਕਰਦੇ ਹੋਏ ਵਾਤਾਵਰਨ ਦੀ ਸੰਤੁਲਤਾ ਲਈ ਪਿੰਡ ਦੇ ਆਲੇ ਦੁਆਲੇ ਸ਼ਾਨਦਾਰ ਤੇ ਫਲਦਾਰ ਬੂਟੇ ਲਗਾਏ। ਇਸ ਮੌਕੇ ਗੱਲ ਕਰਦੇ ਹੋਏ ਬਿਕਰਮ ਸਿੰਘ ਤੇ ਰਵਿੰਦਰ ਸਿੰਘ ਫੌਜੀ ਨੇ ਕਿਹਾ ਕਿ ਵਾਤਾਵਰਨ ਵਿੱਚ ਪੈਦਾ ਹੋ ਰਹੀ ਲਗਾਤਾਰ ਅਸਥਿਰਤਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਵੱਡਾ ਖਤਰਾ ਹੈ। ਇਸ ਲਈ ਸਾਨੂੰ ਆਪਣੇ ਕੁਦਰਤੀ ਸੁਹੱਪਣ ਅਤੇ ਚੰਗੇ ਵਾਤਾਵਰਨ ਨੂੰ ਬਚਾਉਣ ਲਈ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਉਹਨਾਂ ਦੱਸਿਆ ਕਿ ਅੱਜ ਇਸ ਮੌਕੇ ਨੌਜਵਾਨਾਂ ਵੱਲੋਂ ਵੱਖ-ਵੱਖ ਕਿਸਮ ਦੇ ਲਗਭਗ 150 ਬੂਟੇ ਲਗਾਏ ਗਏ ਤੇ ਜਲਦੀ ਹੋਰਨਾਂ ਪਿੰਡਾਂ 'ਚ ਵੀ ਇਹ ਮੁਹਿੰਮ ਆਰੰਭੀ ਜਾਵੇਗੀ। ਬਿਊਰੋ ਰਿਪੋਰਟ, Mera Punjab News। ਆਉਣ ਦਾ ਉਪਰਾਲਾ ਕੀਤਾ ਵਾਤਾਵਰਨ ਦੀ ਸੰਭਾਲ ਲਈ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦਾ ਹਾਂ। ਇਹ ਜਿਹੜਾ ਨੌਜਵਾਨਾਂ ਦਾ ਸਾਡਿਆਂ ਦਾ ਉਪਰਾਲਾ ਹੈ, ਬਹੁਤ ਸ਼ਲਾਘਾਯੋਗ ਹੈ। ਇੱਦਾਂ ਦੇ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਰਨੇ ਚਾਹੀਦੇ ਹਨ। ਅਸੀਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹਾਂਗੇ ਜੇ ਇਹੋ ਜਿਹੇ ਕੰਮ ਕਰਨਗੇ। ਹੋਰ ਲੋਕਾਂ ਨੂੰ ਵੀ ਇਹੀ ਕਹਾਂਗੇ ਵੀ ਵਾਤਾਵਰਨ ਨੂੰ ਬਚਾਓ, ਪੇੜ ਪੌਦੇ ਲਗਾਓ ਵੱਧ ਤੋਂ ਵੱਧ।
ਕੀ ਕਹਿਣਾ ਚਾਹੋਗੇ, ਆਖਰ ਉਪਰਾਲਾ ਕਿਵੇਂ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਬਹੁਤ ਹੀ ਵਧਾਈ ਦੇ ਪਾਤਰ ਸਮਝਦਾ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕੀਤਾ, ਕਿਉਂਕਿ ਅਸੀਂ ਕੀ ਹੈ ਪਿੰਡਾਂ ਦੇ ਲੋਕ ਹਾਂ ਔਰ ਡੇਲੀ ਕੀ ਹੈ ਗੁਰਬਾਣੀ ਵਿਸ਼ਵਾਸ ਰੱਖਣ ਵਾਲੇ ਲੋਕ ਹਾਂ। ਔਰ ਗੁਰਬਾਣੀ ਜੀ ਦਾ ਸਭ ਤੋਂ ਪਹਿਲਾਂ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਅਸੀਂ ਇਹਨਾਂ ਚੀਜ਼ਾਂ ਬਾਰੇ ਅੱਜ ਨਾ ਸੋਚਿਆ ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇਹੋ ਜਿਹੀ ਆਫਤ ਵਿੱਚ ਆਉਣਗੀਆਂ ਕਿ ਅਸੀਂ ਸੋਚ ਵੀ ਨਹੀਂ ਸਕਦੇ ਉਹ ਨਤੀਜੇ ਬਾਰੇ। ਅੱਜ ਤੋਂ 10-20 ਸਾਲ ਬਾਅਦ ਦੇਖਣ ਨੂੰ ਮਿਲੇਗਾ। ਅਸੀਂ ਅੱਜ ਸਾਰੇ ਰੋ ਰਹੇ ਹਾਂ, ਗਰਮੀ ਬਹੁਤ ਹੈ, ਗਰਮੀ ਬਹੁਤ ਹੈ, ਲੇਕਿਨ ਸੋਚ ਨਹੀਂ ਰਹੇ ਹੋ ਕਿਉਂ ਰਹੀ ਹੈ। ਸਾਡੇ ਜੰਗਲ ਕੱਟੇ ਜਾ ਰਹੇ ਹਨ, ਸੜਕਾਂ ਦਾ ਨਿਰਮਾਣ ਹੋ ਰਿਹਾ, ਉੱਥੋਂ ਕੱਢੀਆਂ ਜਾ ਰਹੀਆਂ ਹਨ। ਬਹੁਤ ਵਧੀਆ ਗੱਲ ਹੈ ਸਰਕਾਰ ਕਰ ਰਹੀ ਹੈ, ਪਰ ਇਹ ਚੀਜ਼ਾਂ ਵੱਲ ਵੀ ਧਿਆਨ ਦੇਣ ਦੀ ਲੋੜ ਆ ਵੀ ਜੇ ਅਸੀਂ ਅੱਜ ਨਾ ਸਮਝੇ ਇਹਨਾਂ ਚੀਜ਼ਾਂ ਨੂੰ ਤਾਂ ਆਉਣ ਵਾਲਾ ਸਾਡਾ ਭਵਿੱਖ ਹੈ ਬਹੁਤ ਹੀ ਖਤਰਨਾਕ ਹੋਵੇਗਾ। ਸੋ ਇਹਨਾਂ ਚੀਜ਼ਾਂ ਬਾਰੇ ਅੱਜ ਹੀ ਸੋਚਣ ਦੀ ਲੋੜ ਹੈ।
ਸੋ ਅੱਜ ਕਿੰਨੇ ਬੂਟੇ ਲਗਾਏ ਤੇ ਕਿਹੜੀ ਕਿਹੜੀ ਚੀਜ਼ ਦੇ ਬੂਟੇ ਲਗਾਏ ਗਏ?
ਅੱਜ ਸਾਡੇ ਪਿੰਡ ਤੋਂ ਲਗਭਗ 100 ਤੋਂ ਉੱਪਰ 120-25 ਬੂਟੇ ਲਾਏ ਗਏ ਹੈ। ਔਰ ਇਹ ਸੋ ਜਿਵੇਂ ਕਿ ਸੁਖਚੈਨ, ਜੋ ਕਿ ਪੁਰਾਣੇ ਬੂਟੇ ਹੁੰਦੇ, ਜਿਨ੍ਹਾਂ ਤੋਂ ਕਿ ਸਾਨੂੰ ਆਕਸੀਜਨ ਔਰ ਇਹ ਚੀਜ਼ਾਂ, ਜਿਹੜੇ ਜੰਗਲੀ ਬੂਟੇ ਹੁੰਦੇ ਸੀ, ਉਹ ਚੀਜ਼ਾਂ ਦਾ ਅਸੀਂ ਜ਼ਿਆਦਾ ਖਾਸ ਕਰਕੇ ਧਿਆਨ ਰੱਖੇ ਲਗਾਏ ਗਏ ਹਨ। ਜਿਵੇਂ ਕਿ ਸੁਖਚੈਨ, ਟਾਹਲੀ, ਜਾਮਣ ਦੇ ਬੂਟੇ, ਅੰਬ ਦੇ ਬੂਟੇ, ਇਸ ਤਰ੍ਹਾਂ ਦੇ ਬੂਟੇ ਲਗਾਏ ਗਏ ਹਨ ਜੀ।
ਹੋਰ ਲੋਕਾਂ ਨੂੰ ਕੀ ਅਪੀਲ ਕਰੋਗੇ?
ਹੋਰ ਲੋਕਾਂ ਨੂੰ ਇਹੀ ਹੱਥ ਜੋੜ ਕੇ ਅਪੀਲ ਬੇਨਤੀ ਕੀਤੀ ਹੈ ਵੀ ਹਰ ਇੱਕ ਪਿੰਡ ਵਿੱਚ ਇਹੋ ਜਿਹਾ ਉਪਰਾਲਾ ਹੋਣਾ ਚਾਹੀਦਾ ਹੈ ਅਤੇ ਹਰ ਇੱਕ ਪਿੰਡ ਦੇ ਨੌਜਵਾਨਾਂ ਨੂੰ ਔਰ ਹਰ ਇੱਕ, ਜ਼ਰੂਰੀ ਨਹੀਂ ਕਿ ਨੌਜਵਾਨਾਂ ਨੂੰ, ਹਰ ਇੱਕ ਇਨਸਾਨ ਨੂੰ ਜਿਹੜਾ ਕਿ ਇਸ ਧਰਤੀ 'ਤੇ ਰਹਿ ਰਿਹਾ, ਉਸ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਦਰਖਤ ਲਗਾਵੇ ਅਤੇ ਇਸ ਧਰਤੀ ਨੂੰ ਆਪਣੇ ਸੁਚੱਜਾਪਣ ਰੱਖਣ ਲਈ ਜ਼ਿੰਮੇਵਾਰ ਹੋਵੇ।